ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਜ 3 ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਅਸੀਂ ਮੰਗ ਪੱਤਰ ਦੇਤਾ, 500 ਬੰਦਿਆਂ ਦੇ ਸਾਈਨ ਕਰਾ ਕੇ ਦੇਤੇ। ਉਹ ਪਤਾ ਨਹੀਂ ਉਹ ਕਿਹੜੇ ਕੂੜੇਦਾਨ ਚ ਇਹਨਾਂ ਨੇ ਮੰਗ ਪੱਤਰ ਸਿੱਟਤਾ। ਸਾਡੀ ਅੱਜ ਤੱਕ ਗੱਲ ਨਹੀਂ ਹੋਈ ਵਿਧਾਨ ਸਭਾ 'ਚ।
ਮੁਰਦਾਬਾਦ!
ਸਿੰਘ ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੰਘ ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਿੰਘ ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੂਵੀ ਬਣਾ, ਮੂਵੀ। ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਚਮਚੇ ਚੇਲੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਵਿੰਦਰ ਸਿੰਘ ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੋਕਾਂ ਤੋਂ ਭੱਜਦਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੇਲੇ ਚਪਾੜੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਾਂਗਰਸੀਆ ਚਮਚੇ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦਵਿੰਦਰ ਸਿੰਘ ਘੁਬਾਇਆ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੱਜ ਸਾਡੇ ਪਿੰਡ 'ਚ ਕਾਂਗਰਸ ਪਾਰਟੀ ਵੱਲੋਂ ਦਵਿੰਦਰ ਸਿੰਘ ਘੁਬਾਇਆ ਆਇਆ ਸੀ। ਅਸੀਂ ਸੀਡ ਫਾਰਮ ਦੇ ਲੋਕਾਂ ਨੂੰ 5 ਮਹੀਨੇ ਤੋਂ ਜ਼ਿਆਦਾ ਹੋ ਗਿਆ, ਅਸੀਂ ਪਿੰਡ 'ਚ ਮੋਰਚਾ ਲਾਇਆ ਹੋਇਆ ਤੇ ਇੱਥੇ ਦਵਿੰਦਰ ਸਿੰਘ ਦਾ ਬਾਪ ਸ਼ੇਰ ਸਿੰਘ ਘੁਬਾਇਆ ਆਇਆ ਸੀ। ਉਹ ਸਾਨੂੰ ਕਹਿੰਦਾ, ਸਾਡੀ ਪਾਰਟੀ ਵਿਰੋਧੀ ਧਿਰ ਦੇ ਤੌਰ ਤੇ ਵਿਧਾਨ ਸਭਾ 'ਚ ਬੈਠੀ ਆ, ਤੁਸੀਂ ਸਾਨੂੰ ਮੰਗ ਪੱਤਰ ਦਿਓ, 100 ਬੰਦਿਆਂ ਦੇ ਸਾਈਨ ਕਰਾ ਕੇ ਦਿਓ, ਅਸੀਂ ਵਿਧਾਨ ਸਭਾ 'ਚ ਤੁਹਾਡੀ ਗੱਲ ਚੱਕਾਂਗੇ। ਅੱਜ 3 ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ, ਅਸੀਂ ਮੰਗ ਪੱਤਰ ਦੇਤਾ, 500 ਬੰਦਿਆਂ ਦੇ ਸਾਈਨ ਕਰਾ ਕੇ ਦੇਤੇ। ਉਹ ਪਤਾ ਨਹੀਂ ਉਹ ਕਿਹੜੇ ਕੂੜੇਦਾਨ 'ਚ ਇਹਨਾਂ ਨੇ ਮੰਗ ਪੱਤਰ ਸਿੱਟਤਾ। ਸਾਡੀ ਅੱਜ ਤੱਕ ਗੱਲ ਨਹੀਂ ਹੋਈ ਵਿਧਾਨ ਸਭਾ 'ਚ। ਇੱਕੋ ਬੰਦੇ ਨੇ ਗੱਲ ਚੁੱਕੀ ਹੈ, ਚਾਹੇ ਅੱਧੀ ਗੱਲ ਚੁੱਕੀ ਹੈ, ਉਹ ਗੱਲ ਸੰਦੀਪ ਜਾਖੜ ਨੇ ਚੁੱਕੀ ਹੈ। ਇਹਨੇ ਜਦੋਂ ਸੰਦੀਪ ਜਾਖੜ ਨੇ ਵਿਧਾਨ ਸਭਾ 'ਚ ਗੱਲ ਚੁੱਕੀ, ਇਹ ਮਗਰ ਖੜ ਜਾਂਦੇ ਸੰਦੀਪ ਜਾਖੜ ਦੇ ਕਿ ਮੁੱਦਾ ਬਿਲਕੁਲ ਜਾਇਜ਼ ਹੈ, ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਪਰ ਇਹਨਾਂ ਸਾਰਿਆਂ ਨੂੰ ਸੁਸਰੀ ਪੈ ਗਈ ਤੇ ਅੱਜ 3 ਮਹੀਨੇ ਬਾਅਦ ਜਦੋਂ ਵੋਟਾਂ ਦਾ ਟਾਈਮ ਹੈ ਤੇ ਦਵਿੰਦਰ ਸਿੰਘ ਘੁਬਾਇਆ ਸਾਡੀ ਬਰਾਦਰੀ ਦਾ ਹੋ ਕੇ ਸਾਡੇ ਪਿੰਡ 'ਚੋਂ ਵੋਟਾਂ ਮੰਗਣ ਆ ਗਿਆ। ਇਹਨੂੰ ਪੁੱਛਣ ਵਾਲਾ ਹੋਵੇ, ਜਦੋਂ ਇਧਰੀ ਬਰਾਦਰੀ ਦੇ ਲੋਕ ਸੀਡ ਫਾਰਮ ਪੱਕਾ, ਉਹ ਇੱਧਰ ਅੱਧੇ ਬੰਦੇ ਮਗਰ ਵੀ ਆਓ, ਲੁੱਕੇ ਖੜੇ ਜੇ, ਡਰਦੇ ਆਪਾਂ ਕਿਸੇ ਤੋਂ? ਡਰਦੇ ਕਿਸੇ ਤੋਂ? ਇੱਧਰ ਖੜੋ।
ਇੱਧਰ ਕੋਲ ਮੂਵੀ ਬਣਵਾਓ।
ਕਿ ਜਦੋਂ ਇਧਰੀ ਬਰਾਦਰੀ ਦੇ ਲੋਕ ਉੱਜੜ ਰਹੇ ਨੇ, ਇਹ ਸਾਥ ਕਿਉਂ ਨਹੀਂ ਦਿੰਦੇ? ਇਹ ਵਿਧਾਨ ਸਭਾ 'ਚ ਗੱਲ ਕਿਉਂ ਨਹੀਂ ਚੱਕਦੇ? ਅੱਜ ਜਦੋਂ ਸਾਡੇ ਪਿੰਡ ਆਇਆ, ਅਸੀਂ ਸਵਾਲ ਪੁੱਛੇ, ਇੱਕ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ। ਉਲਟਾ ਜਿਹੜੇ ਬੰਦਿਆਂ ਨੇ ਬੁਲਾਇਆ, ਉਹਨਾਂ ਨੇ ਸਾਡੇ ਗਲ ਮੁੰਡੇ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਥੋਂ ਨੱਸਦਾ ਨਜ਼ਰ ਆਇਆ। ਪਰ ਇੱਕ ਗੱਲ ਸਾਫ਼ ਹੈ, ਇਹ ਅੱਜ ਸਾਡੇ ਪਿੰਡ 'ਚ ਆ ਗਿਆ, ਅਗਾਂਹ ਤੋਂ ਬਾਅਦ ਸਾਡੇ ਪਿੰਡਾਂ 'ਚ ਬੰਦਾ ਵੜਨ ਨਹੀਂ ਦਿੱਤਾ ਜਾਊਗਾ। ਹਰ ਹਾਲਤ ਵਿੱਚ ਅਸੀਂ ਵੱਡੇ ਪੱਧਰ ਤੇ ਇਹਦਾ ਵਿਰੋਧ ਕਰਾਂਗੇ। ਇਨਕਲਾਬ ਜ਼ਿੰਦਾਬਾਦ!
ਜਿੰਦਾਬਾਦ।